कहाँ से हो आप?
यूपी से।
यूपी से?
हाँ।
आपका कोई वोटर कार्ड बना हुआ है?
यहाँ का कुछ नहीं बना है।
तो आधार कार्ड बना हुआ है?
कुछ नहीं बना है अभी।
तो
15 साल रहते हैं।
10-15 साल हो गए।
आधार कार्ड यहाँ का नहीं बना है।
अच्छा।
हमारे यूपी का है।
ਜਲੰਧਰ ਦੇ ਵੈਸਟ ਏਰੀਆ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਲੁੱਟਾਂ ਖੋਹਾਂ, ਡਕੈਤੀਆਂ ਤੇ ਜਿਹੜਾ ਕਤਲੇਆਮ ਜਿਹੜਾ ਜਲੰਧਰ ਦੇ ਵਿੱਚ ਹੋ ਰਿਹਾ ਵਾ। ਆਧਾਰ ਕਾਰਡ, ਪੈਨ ਕਾਰਡ ਜਾਂ ਵੋਟਰ ਕਾਰਡ बना हुआ आपका कोई?
यहाँ का?
हाँ।
यहाँ का तो नहीं है साहब, हमारा तो यूपी का है, जिला बहराइच।
हम तो परसों आए हुए हैं।
पर सभी परसों ही आए हैं?
परसों आए हुए हैं।
अच्छा, आपका कोई पहचान पत्र है यहाँ का?
जी नहीं।
कोई वोटर कार्ड, कोई आधार कार्ड?
नहीं।
ਇਹ ਲੋਕ ਜਿਹੜੇ ਬਾਹਰੋਂ ਆ ਕੇ ਇੱਥੇ ਵਸੇ ਹੋਏ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਕਿ ਤੁਸੀਂ ਕਿੱਥੋਂ ਆਏ ਹੋ। ਵੋਟਰ ਕਾਰਡ है आपका?
नहीं।
नहीं है। कहाँ से आए हो आप?
हम यूपी से आए।
यूपी से ਆਏ ਹੋ। ਨਾ ਤਾਂ ਵੋਟਰ ਕਾਰਡ ਹੈ ਇਹਨਾਂ ਦੇ ਕੋਲ, ਨਾ ਤਾਂ ਕੋਈ ਆਧਾਰ ਕਾਰਡ ਆ, ਕੋਈ ਵੀ ਪਹਿਚਾਣ ਪੱਤਰ। कहाँ से हो?
यूपी से बाबू।
आपका आधार कार्ड है कोई?
हाँ, है।
कहाँ का है?
यूपी का है।
ਇਹ ਜਲੰਧਰ ਵੈਸਟ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਇਹ ਜਲੰਧਰ ਵੈਸਟ ਦੀਆਂ ਤਸਵੀਰਾਂ ਵਾ ਤੁਹਾਨੂੰ ਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਜਲੰਧਰ ਦੇ ਵਿੱਚ ਬਣੇ ਹੋਏ ਆ। नहीं, कहाँ से हो? पीछे कहाँ से हो?
यूपी बहराइच।
कोई आधार कार्ड, वोटर कार्ड बना है यहाँ का?
यहाँ का तो नहीं है, बहराइच का है।
ਤੇ ਕੋਈ ਵੀ ਇਹਨਾਂ ਦਾ ਵੋਟਰ ਕਾਰਡ ਨਹੀਂ ਬਣਿਆ ਹੈ, ਕੋਈ ਵੀ ਆਧਾਰ ਕਾਰਡ ਨਹੀਂ ਬਣਿਆ, ਕੋਈ ਪਹਿਚਾਣ ਪੱਤਰ ਇਹਨਾਂ ਦਾ ਨਹੀਂ ਹੈਗਾ ਵਾ। ਉਸ ਏਰੀਆ ਦੇ ਵਿੱਚ ਇਸ ਟਾਈਮ ਅਸੀਂ ਖੜੇ ਆ ਕਿ ਪ੍ਰਸ਼ਾਸਨ ਨੇ ਇਸ ਜਗ੍ਹਾ ਤੇ ਆ ਕੇ ਉਹ ਜਿਹੜਾ ਕਦੀ ਚੈੱਕ ਕੀਤਾ ਵਾ ਕਿ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹ ਇੱਥੇ ਆ ਕੇ ਤਾਂ ਨਹੀਂ ਲੁੱਕ ਜਾਂਦੇ। ਇਸ ਟਾਈਮ ਅਸੀਂ ਖੜੇ ਆ ਜਲੰਧਰ ਦੇ ਵੈਸਟ ਏਰੀਆ ਦੇ ਵਿੱਚ, ਜਿੱਥੇ ਸਭ ਤੋਂ ਜ਼ਿਆਦਾ ਲੁੱਟਾਂ ਖੋਹਾਂ, ਡਕੈਤੀਆਂ ਤੇ ਜਿਹੜਾ ਕਤਲੇਆਮ ਜਿਹੜਾ ਜਲੰਧਰ ਦੇ ਵਿੱਚ ਹੋ ਰਿਹਾ ਵਾ, ਉਸ ਏਰੀਆ ਦੇ ਵਿੱਚ ਇਸ ਟਾਈਮ ਅਸੀਂ ਖੜੇ ਆ ਕਿ ਪ੍ਰਸ਼ਾਸਨ ਨੇ ਇਸ ਜਗ੍ਹਾ ਤੇ ਆ ਕੇ ਉਹ ਜਿਹੜਾ ਕਦੀ ਚੈੱਕ ਕੀਤਾ ਵਾ ਕਿ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹ ਇੱਥੇ ਆ ਕੇ ਤਾਂ ਨਹੀਂ ਲੁੱਕ ਜਾਂਦੇ। ਤੇ ਇਸ ਏਰੀਏ ਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਹਾਲਾਤ ਦਿਖਾਵਾਂਗੇ, ਕਿਸ ਤਰ੍ਹਾਂ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਵਾ ਇੱਥੇ, ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਕੋਈ ਵੀ ਆਧਾਰ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਇਹਨਾਂ ਦਾ ਕੋਈ ਪਹਿਚਾਣ ਪੱਤਰ ਇੱਥੇ ਨਹੀਂ ਆ ਕਿ ਇਹ ਲੋਕ ਜਿਹੜੇ ਉਹ ਕਿੱਥੋਂ ਆ ਕੇ ਜਿਹੜੇ ਇੱਥੇ ਵਸੇ ਹੋਏ ਆ। ਕੀ ਇਹ ਪ੍ਰਸ਼ਾਸਨ ਤੇ ਵੀ ਸਵਾਲ ਜਿਹੜੇ ਖੜੇ ਹੁੰਦੇ ਆ ਕਿ ਉਹਨਾਂ ਵੱਲੋਂ ਜਿਹੜਾ ਇੱਥੇ ਆ ਕੇ ਕਦੀ ਉਹ ਚੈੱਕ ਕੀਤਾ ਗਿਆ ਕਿ ਇਹ ਜਿਹੜੇ ਲੋਕ ਆ, ਉਹ ਕਿੱਥੋਂ ਆ ਕੇ ਜਿਹੜੇ ਇੱਥੇ ਉਹ ਵਸੇ ਹੋਏ ਆ। हाँ जी, कैसे हो जी?
ठीक है।
ठीक हो?
हाँ।
कहाँ से आए हो आप?
यूपी से।
यूपी से आए हो?
हाँ।
आपका आधार कार्ड कोई बना हुआ है?
है।
कहाँ है?
मोबाइल में है।
दिखाओ तो।
मोबाइल चार्जिंग में लगा।
चार्जिंग पे लगा हुआ है।
हाँ, वो
वोटर कार्ड भी नहीं है आपका? वोटर कार्ड है आपका?
नहीं।
नहीं है। कहाँ से आए हो आप?
हम यूपी से आए।
ਯੂਪੀ ਸੇ ਆਏ ਹੋ। ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਜਿਹੜੇ ਪ੍ਰਵਾਸੀ ਆ, ਇਹ ਯੂਪੀ ਤੋਂ ਆਏ ਹੋਏ। ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਪਹਿਚਾਣ ਪੱਤਰ ਨਹੀਂ ਹੈ। ਆ ਤੁਹਾਨੂੰ ਦਿਖਾ ਦਿੰਦੇ ਆ ਇੱਥੇ ਜਿਹੜੀਆਂ ਇਹ ਝੁੱਗੀਆਂ ਬਣੀਆਂ ਹੋਈਆਂ। ਹਾਂਜੀ बहन जी, कैसे हो?
ठीक है बाबू।
आप कहाँ से हो?
यूपी से बाबू।
आपका आधार कार्ड है कोई?
हाँ, है।
कहाँ का है?
यूपी का है।
यूपी का आधार कार्ड है, यहाँ का नहीं? दिखा सकते हो आधार कार्ड?
आधार कार्ड तो थोड़ा निकल गया था।
हाँ।
काम।
आपके घर वाले क्या काम करते हैं?
कारपोरेशन में काम करते हैं।
कारपोरेशन में करते हैं और उनका आधार कार्ड है कोई?
हाँ, वो काम पर है।
ਅੱਛਾ, ਤੇ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਜਿਹੜੀਆਂ ਜਲੰਧਰ ਵੈਸਟ ਦੇ ਵਿੱਚ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ, ਨਾ ਤਾਂ ਕੋਈ ਇਹਨਾਂ ਦਾ ਆਧਾਰ ਕਾਰਡ ਆ, ਨਾ ਤਾਂ ਕੋਈ ਇਹਨਾਂ ਦਾ ਕੋਈ ਵੋਟਰ ਆਈਡੀ ਕਾਰਡ ਬਣੀ ਹੋਈ ਤੁਸੀਂ ਦੇਖ ਸਕਦੇ ਹੋ। ਤੇ ਕਦੀ ਵੀ ਪ੍ਰਸ਼ਾਸਨ ਨੇ ਜਿਹੜਾ ਇਹਨਾਂ ਨੂੰ ਕੋਈ ਆ ਕੇ ਜਿਹੜਾ ਇੱਥੇ ਪੁੱਛਿਆ ਨਹੀਂ ਆ ਕੀ ਜਿਹੜੇ ਹਾਲਾਤ ਇੱਥੇ ਬਣੇ ਹੋਏ ਆ। ਹਾਂਜੀ बहन जी, कैसे हो?
बढ़िया भैया।
कहाँ से हो आप?
यूपी से।
यूपी से।
हाँ।
आपका कोई वोटर कार्ड बना हुआ है?
यहाँ का कुछ नहीं बना है।
तो आधार कार्ड बना हुआ है?
कुछ नहीं बना है भैया।
तो आपके घर वाले क्या काम करते हैं?
घर वाले यही काम करते हैं, देखो आपके सामने।
अच्छा, तो आप कहाँ पर है वो?
मम्मी पापा काम कर।
नहीं, घर वाला कहाँ पर है?
घर वाला नहीं है, मम्मी पापा है।
अच्छा, मम्मी पापा कहाँ है?
काम पे गए हैं, पोछा ओछा लगाने।
ਕੰਮ ਤੇ ਗਏ। ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਵੀ ਕੋਈ ਵੀ ਆਧਾਰ ਕਾਰਡ ਜਾਂ ਵੋਟਰ ਕਾਰਡ ਉਹ ਨਹੀਂ ਬਣਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਹਾਲਾਤ, ਇਹ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ, ਇਹਨਾਂ ਨੂੰ ਕੋਈ ਵੀ ਪ੍ਰਸ਼ਾਸਨ ਜਿਹੜਾ ਉਹ ਪੁੱਛਣ ਵਾਲਾ ਨਹੀਂ ਆ ਕਿ ਤੁਸੀਂ ਕਿੱਥੋਂ ਆਏ ਹੋ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜਾ ਹਾਰ ਬਣਾਉਣ ਦਾ ਕੰਮ ਕੀਤਾ ਜਾ ਰਿਹਾ। ਹਾਂਜੀ बहन जी, कैसे हो?
ठीक है, ठीक है भैया।
कहाँ से हो आप?
जलंधर है।
नहीं, कहाँ से हो? पीछे कहाँ से हो?
यूपी बहराइच।
कोई आधार कार्ड, वोटर कार्ड बना है यहाँ का?
यहाँ का तो नहीं है, बहराइच का है।
बहराइच का ये कहाँ पड़ता है?
अपने उधर यूपी में पड़ता है।
ਅੱਛਾ, ਤੁਸੀਂ ਦੇਖ ਸਕਦੇ ਹੋ, ਹਾਰ ਬਣਾਉਣ ਦਾ ਜਿਹੜਾ ਕੰਮ ਕਰ ਰਹੇ ਆ ਇਹ। ਤੇ ਉਹ ਭਾਈ ਸਾਹਿਬ ਨਾਲ ਵੀ ਗੱਲ। ਭਈਆ, ਇੱਧਰ ਆਓ, ਭਈਆ, ਇੱਧਰ ਤੋਂ ਆਓ। ਇਹ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਇੱਥੇ ਜਲੰਧਰ ਵੈਸਟ ਦੇ ਵਿੱਚ ਜਿਹੜੇ ਝੁੱਗੀਆਂ ਬਣੀਆਂ ਹੋਈਆਂ, ਉੱਥੇ ਜਿਹੜਾ ਇਹ ਫਲਾਵਰ ਬਣਾਉਣ ਦਾ ਕੰਮ ਕਰ ਰਹੇ ਆ। ਤੇ ਕੋਈ ਵੀ ਇਹਨਾਂ ਦਾ ਵੋਟਰ ਕਾਰਡ ਨਹੀਂ ਬਣਿਆ ਹੈ, ਕੋਈ ਵੀ ਆਧਾਰ ਕਾਰਡ ਨਹੀਂ ਬਣਿਆ, ਕੋਈ ਪਹਿਚਾਣ ਪੱਤਰ ਇਹਨਾਂ ਦਾ ਨਹੀਂ ਹੈਗਾ ਵਾ। ਭਈਆ, ਇੱਧਰ ਤੋਂ ਆਓ। ਤੇ ਆ ਅੱਗੇ ਵੀ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਤੁਹਾਨੂੰ। ਆਹ ਦੇਖੋ, ਤੇ ਇਹ ਜਲੰਧਰ ਵੈਸਟ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਇਹ ਜਲੰਧਰ ਵੈਸਟ ਦੀਆਂ ਤਸਵੀਰਾਂ ਵਾ ਤੁਹਾਨੂੰ, ਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਜਲੰਧਰ ਦੇ ਵਿੱਚ ਬਣੇ ਹੋਏ ਆ। ਤੇ ਆ ਵੀ ਬਣਾ ਰਹੇ ਆ ਹਾਰ ਹੂਰ ਇੱਥੇ। ਹਾਂਜੀ बहन जी, कैसे हो जी?
भैया, कहाँ से हो आप? कहाँ से हो?
हमने तो जलंधर ही रहे हूँ यहाँ।
नहीं, आधार कार्ड, पैन कार्ड या वोटर कार्ड बना हुआ है आपका कोई?
यहाँ का?
हाँ।
यहाँ का तो नहीं है साहब, हमारा तो यूपी का है, जिला बहराइच।
अच्छा, यहाँ का कोई नहीं बना हुआ। यहाँ कब आए थे आप?
ये हम भी तो परसों आए थे गाड़ी से।
नहीं, कितनी देर से यहाँ रह रहे हो आप?
हाँ। अब इनके मेहमान हमने आया है जी।
अच्छा, मेहमान है।
मेहमान।
तो भाई साहब से बात कर लेते हैं। भाई साहब, कैसे हो? ठीक हो?
ठीक है।
कहाँ से हो आप?
यूपी के।
अच्छा, यूपी से कब आए यहाँ पर?
हो गए महीने भर।
महीना भर हो गया। आपका आधार कार्ड या कोई वोटर कार्ड बना हुआ है यहाँ का?
यहाँ का नहीं।
नहीं बना हुआ है। अच्छा, महीना हो गया आप यहाँ पर आए हुए।
हाँ।
ਤੇ ਹੋਰ ਵੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ। ਇਹ ਜਲੰਧਰ ਵੈਸਟ ਦੇ ਵਿੱਚ ਜਿਹੜਾ ਏਰੀਆ ਬਣਿਆ ਹੋਇਆ ਵਾ, ਇਹ ਤੁਸੀਂ ਹਾਲਾਤ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ। ਇਹ ਜਲੰਧਰ ਜਿਹੜਾ ਵੈਸਟ ਏਰੀਆ ਵਾ, ਉੱਥੇ ਦੇ ਹਾਲਾਤ ਆ। ਇਹਨਾਂ ਦਾ ਕੋਈ ਵੀ ਜਿਹੜਾ ਉਹ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਕੋਈ ਵੀ ਵੋਟਰ ਆਈਡੀ ਜਿਹੜੀ ਉਹ ਨਹੀਂ ਬਣੀ ਹੋਈ ਆ। ਇਹ ਸਵਾਲ ਜਿਹੜੇ ਪ੍ਰਸ਼ਾਸਨ ਦੇ ਵੀ ਖੜੇ ਹੋ ਰਹੇ ਆ ਕਿ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਵਾ। ਇਹ ਲੋਕ ਜਿਹੜੇ ਬਾਹਰੋਂ ਆ ਕੇ ਇੱਥੇ ਵਸੇ ਹੋਏ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਕਿ ਤੁਸੀਂ ਕਿੱਥੋਂ ਆਏ ਹੋ। ਨਾ ਤਾਂ ਵੋਟਰ ਕਾਰਡ ਆ ਇਹਨਾਂ ਦੇ ਕੋਲ, ਨਾ ਤਾਂ ਕੋਈ ਆਧਾਰ ਕਾਰਡ ਆ, ਕੋਈ ਵੀ ਪਹਿਚਾਣ ਪੱਤਰ ਜਿਹੜਾ ਇਹਨਾਂ ਦੇ ਕੋਲ। ਜਲੰਧਰ ਵੈਸਟ ਦੇ ਏਰੀਏ ਦੇ ਵਿੱਚ ਇਹ ਝੁੱਗੀਆਂ ਬਣੀਆਂ ਹੋਈਆਂ, ਕੋਈ ਵੀ ਇਹਨਾਂ ਦੇ ਕੋਲ ਪਹਿਚਾਣ ਪੱਤਰ ਵੀ ਜਿਹੜਾ ਉਹ ਨਹੀਂ ਹੈਗਾ ਵਾ। ਤੇ ਇਹ ਤੁਸੀਂ ਜਿਹੜੇ ਹਾਲਾਤ ਦੇਖ ਸਕਦੇ ਹੋ, ਪਿੱਛੇ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ, ਜਲੰਧਰ ਵੈਸਟ ਦਾ ਜਿਹੜਾ ਏਰੀਆ ਵਾ ਇਹ। ਤੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਇਹ ਜਲੰਧਰ ਵੈਸਟ ਦੇ ਬਣੇ ਹੋਏ ਆ। ਤੇ ਹੋਰ ਵੀ ਗੱਲਬਾਤ ਕਰ ਲੈਂਦੇ ਆ ਆਪਾਂ ਪੂਰੀ, ਜਿਹੜੇ ਲੋਕ ਇੱਥੇ ਇਕੱਠੇ ਹੋਏ ਹੋਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੱਥੋਂ ਕਿੱਥੋਂ ਜਿਹੜੇ ਲੋਕ ਇੱਥੇ ਆ ਕੇ ਵਸੇ ਹੋਏ ਆ। हाँ जी भैया, कैसे हो? कैसे हो?
जी, ठीक।
अभी उठे हो लग रहा है। ब्रश कर रहे हो।
सो रहे थे। जी।
कहाँ से हो आप?
यूपी से।
अच्छा, यूपी से हो। कितनी देर हो गई यहाँ पर आए हो?
हम तो इधर आए थे मीटिंग में, हम यहाँ नहीं रहते।
कौन सी मीटिंग?
ये खामरे आए थे।
अच्छा, क्रिश्चियन हो आप?
जी।
अच्छा, कितनी देर हो गई आपको यहाँ जलंधर में?
मैं तो परसों आया।
आपका कोई आधार कार्ड वगैरह बना हुआ है? कोई पहचान पत्त्र बना हुआ है?
हमारा तो नहीं।
नहीं बना हुआ है?
यहाँ का नहीं।
ਤੇ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਦੇਖੋ ਕਿਸ ਤਰ੍ਹਾਂ ਇੱਥੇ ਜਿਹੜੇ ਇਹਨਾਂ ਨੇ ਛੋਟੇ ਛੋਟੇ ਜਿਹੜੇ ਤਰਪਾਲਾਂ ਪਾ ਕੇ ਜਿਹੜੇ ਘਰ ਬਣਾਏ ਹੋਏ ਆ। कैसे हो भैया?
बढ़िया।
ਮਾਤਾ ਜੀ, कैसे ਹੋ?
बहुत बड़ी।
ਤੇ ਆ ਮਾਤਾ ਜੀ ਤਾਂ ਗੱਲ ਨਹੀਂ ਕਰ ਰਹੇ, ਉਹਨਾਂ ਨਾਲ ਕਰਦੇ। कैसे हो माता जी, ठीक हो?
ठीक है।
कहाँ से हो आप?
हम तो यूपी से।
यूपी से हो। कितनी देर हो गई यहाँ पर?
हम तो परसों आए हुए हैं।
पर सभी परसों ही आए हैं?
परसों आए हुए हैं।
अच्छा, आपका कोई पहचान पत्र है यहाँ का?
जी नहीं।
कोई वोटर कार्ड, कोई आधार कार्ड?
नहीं।
अच्छा, परसों आए हो।
परसों आए, इनसे थोड़ा मिलने के लिए आए थे ना, ये लेडीज गर्भ है ना, गर्भवती है ना, तो इससे मिलने के लिए आए हैं।
किनसे मिलने के लिए आए हो? ਆ ਤੁਸੀਂ ਦੇਖ ਸਕਦੇ ਹੋ, ਇੱਕ ਜਿਹੜੇ ਤਰਪਾਲਾਂ ਪਾ ਕੇ ਜਿਹੜੇ ਘਰ ਬਣਾਏ ਹੋਏ ਆ, ਇਹਨਾਂ ਦਾ ਕੋਈ ਵੋਟਰ ਕਾਰਡ ਨਹੀਂ ਹੈ, ਕੋਈ ਆਧਾਰ ਕਾਰਡ ਨਹੀਂ ਬਣਿਆ ਹੋਇਆ।
ਤੇ ਇਹ ਜਿਹੜੇ ਜਲੰਧਰ ਵੈਸਟ ਦੇ ਏਰੀਏ ਦੇ ਤੁਹਾਨੂੰ ਹਾਲਾਤ ਦਿਖਾ ਰਿਹਾ, ਕਿਸ ਤਰ੍ਹਾਂ ਇਹਨਾਂ ਨੇ ਜਿਹੜੇ ਇੱਥੇ ਕਬਜ਼ੇ ਵੀ ਕੀਤੇ ਹੋਏ ਆ, ਇਹਨਾਂ ਦਾ ਕੋਈ ਵੀ ਪਹਿਚਾਣ ਪੱਤਰ ਨਹੀਂ ਹੈਗਾ ਵਾ, ਕਿਸ ਤਰ੍ਹਾਂ ਇੱਥੇ ਆ ਕੇ ਰਹਿ ਰਹੇ ਆ। ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰਾਂਗੇ। ਹਾਂਜੀ बहन जी, कैसे हो बहन जी?
बढ़िया।
आप कहाँ से हो?
भैया, मंडी से।
हाँ जी।
यूपी रहते।
आपका कोई आधार कार्ड है यहाँ का?
है। नहीं।
दिखा सकते हो?
नहीं भैया, हमारे देहात का है।
कितनी देर से हो यहाँ पर?
बहुत साल से रहते।
15 साल रहते हैं।
10-15 साल हो गए।
आधार कार्ड यहाँ का नहीं बना है।
अच्छा। क्या यूपी का?
हमारे यूपी का है।
यहाँ कितनी देर हो गई है?
यहाँ तो रहते हैं 10, 15, 20 साल से।
10-15 ਸਾਲ ਹੋ ਗਏ। ਆਪਕਾ ਬਣਾਇਆ ਹੀ ਨਹੀਂ ਕਿਸੇ ਨੇ?
हाँ।
ਦੋਸਤੋ, ਤੁਸੀਂ ਦੇਖ ਸਕਦੇ ਹੋ, 10 ਤੋਂ 15 ਸਾਲ ਇਹਨਾਂ ਨੂੰ ਹੋ ਗਏ ਆ ਇੱਥੇ ਰਹਿੰਦਿਆਂ ਨੂੰ। ਆ ਕੇ ਕਿਸੇ ਨੇ ਵੀ ਨਹੀਂ ਪੁੱਛਿਆ ਇਹਨਾਂ ਨੂੰ ਕਿ ਤੁਹਾਡਾ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਿਆ ਜਾਂ ਨਹੀਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਜਲੰਧਰ ਵੈਸਟ ਦੇ ਏਰੀਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਜਲੰਧਰ ਵੈਸਟ ਦਾ ਏਰੀਆ ਵਾ ਇਹ। ਹਾਂਜੀ, कैसे हो जी? हाँ जी, ठीक हो? ठीक हो आप?
ठीक है, ठीक है। तो ठीक है।
कहाँ से हो आप?
हाँ।
कहाँ से हो आप?
यूपी तरफ से।
यूपी से। कितनी देर हो गई यहाँ पर है हो आप? कितनी देर से रह रहे हो यहाँ पर?
अरे, महीना 2 महीना से है सर।
आपका कोई आधार कार्ड या पैन कार्ड या वोटर आईडी कार्ड है यहाँ का?
नहीं।
नहीं है?
अपने उधर का।
ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਵੀ ਕੋਈ ਵੀ ਵੋਟਰ ਜਾਂ ਆਧਾਰ ਕਾਰਡ ਜਾਂ ਕੋਈ ਪਹਿਚਾਣ ਪੱਤਰ ਉਹ ਨਹੀਂ ਬਣਿਆ ਹੋਇਆ। ਦੋਸਤੋ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਜਲੰਧਰ ਵੈਸਟ ਏਰੀਏ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ, ਕਿਸ ਤਰ੍ਹਾਂ ਜਲੰਧਰ ਵੈਸਟ ਏਰੀਏ ਦੇ ਵਿੱਚ ਜਿਹੜੀਆਂ ਉਹ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਸੀਆਂ, ਕਿਸ ਤਰ੍ਹਾਂ ਜਿਹੜੀਆਂ ਸੁਨਿਆਰੇ ਦੇ ਦੁਕਾਨਾਂ ਨੂੰ ਨਿਸ਼ਾਨੇ ਬਣਾਇਆ ਜਾ ਰਿਹਾ ਸੀ। ਜੇਪੀ ਨਗਰ ਦੇ ਵਿੱਚ ਵੀ ਸੁਨਿਆਰੇ ਦੁਕਾਨ ਤੇ ਗਏ, ਉਸ ਤੋਂ ਬਾਅਦ ਜਿਹੜਾ ਉਹ ਬਾਬੂ ਲਾਭ ਸਿੰਘ ਨਗਰ ਦੇ ਵਿੱਚ ਵੀ ਜਿਹੜੀ ਇੱਕ ਸੁਨਿਆਰੇ ਦੀ ਦੁਕਾਨ ਤੇ ਜਿਹੜੀ ਲੁੱਟ ਹੋਈ ਸੀ, 60 ਤੋਂ 70 ਲੱਖ ਰੁਪਏ ਦੀ ਜਿਹੜੀ ਲੁੱਟ ਹੋਈ। ਤੇ ਇਹ ਹਾਲਾਤ ਤੁਹਾਨੂੰ ਦਿਖਾਉਣ ਦਾ ਸਾਡਾ ਮਕਸਦ ਇਹ ਆ ਕਿ ਇਹਨਾਂ ਦਾ ਕੋਈ ਨਾ ਤਾਂ ਕੋਈ ਪਹਿਚਾਣ ਪੱਤਰ ਆ, ਵੋਟਰ ਆਈਡੀ ਕਾਰਡ, ਨਾ ਤਾਂ ਕੋਈ ਆਧਾਰ ਕਾਰਡ ਬਣਿਆ ਹੈ, ਕਿ ਇਹ ਲੋਕ ਕਿੱਥੋਂ ਆ ਕੇ ਜਿਹੜੇ ਇੱਥੇ ਵਸੇ ਹੋਏ ਆ। ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਦੀ ਜਿਹੜੀ ਆਈਡੀ ਵਗੈਰਾ ਜਿਹੜੀਆਂ ਉਹ ਚੈੱਕ ਕੀਤੀਆਂ ਜਾਣ ਕਿ ਕਿੱਥੋਂ ਆ ਕੇ ਲੋਕ ਜਿਹੜੇ ਇੱਥੇ ਉਹ ਵਸੇ ਹੋਏ ਆ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।